ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜ਼ਿਲ੍ਹਾ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ। ਸੋ ਪ੍ਰਸ਼ਾਸਨ, ਅੰਮ੍ਰਿਤਸਰ ਪ੍ਰਸ਼ਾਸਨ ਨੇ 19 ਮਾਰਚ ਤੱਕ ਦਾ ਸਮਾਂ ਦਿੱਤਾ ਹੈ। ਜਿਹੜੇ ਲੋਕਾਂ ਕੋਲ ਆਪਣੇ ਲਾਇਸੈਂਸੀ ਹਥਿਆਰ ਨੇ, ਉਹਨਾਂ ਨੂੰ ਹਥਿਆਰ ਜਮ੍ਹਾਂ ਕਰਾਉਣੇ ਪੈਣਗੇ। ਹੁਣ ਤੱਕ 31% ਲੋਕਾਂ ਨੇ ਆਪਣਾ ਅਸਲਾ ਜਮ੍ਹਾਂ ਕਰਾਇਆ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ 39,787 ਲਾਇਸੈਂਸੀ ਹਥਿਆਰ ਨੇ, 12,643 ਜਮ੍ਹਾਂ ਕਰਾਏ ਗਏ ਨੇ। 10 ਦਿਨਾਂ ਦੇ ਵਿੱਚ ਦੋ ਜਗ੍ਹਾ ਫਾਇਰਿੰਗ ਦੇ ਕੇਸ ਵੀ ਸਾਹਮਣੇ ਆਏ ਹੈ। ਸੋ ਲੋਕਾਂ ਨੂੰ 2 ਮਹੀਨਿਆਂ ਲਈ ਪ੍ਰਸ਼ਾਸਨ ਕਹਿ ਰਿਹਾ ਸੀਗਾ ਕਿ ਤੁਸੀਂ ਅਸਲਾ ਜਮ੍ਹਾਂ ਕਰਾ ਦਿਓ। ਜਾਨ ਨੂੰ ਖਤਰਾ ਦੱਸ ਕੇ ਹਥਿਆਰ ਜਮ੍ਹਾਂ ਕਰਾਉਣ ਤੋਂ ਛੂਟ ਮੰਗਣ ਵਾਲੇ ਰੋਜ਼ਾਨਾ 10 ਤੋਂ ਜ਼ਿਆਦਾ ਲੋਕ ਜਿਹੜੇ ਨੇ ਅਸਲਾ ਬ੍ਰਾਂਚ ਵਿੱਚ ਪਹੁੰਚ ਰਹੇ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ 16 ਮਾਰਚ ਤੋਂ ਚੋਣ ਜਾਬਤਾ ਲਾਗੂ ਹੋ ਚੁੱਕਾ ਹੈ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਅਪਰਾਧਿਕ ਘਟਨਾਵਾਂ ਤੇ ਰੋਕ ਲਾਉਣ ਦੇ ਉਦੇਸ਼ ਨਾਲ ਲੋਕਾਂ ਨੂੰ ਲਾਇਸੈਂਸੀ ਹਥਿਆਰ ਜਮ੍ਹਾਂ ਕਰਾਉਣ ਦੇ ਲਈ 19 ਮਾਰਚ ਤੱਕ ਦਾ ਸਮਾਂ ਦਿੱਤਾ ਸੀ, ਲੇਕਿਨ ਹੁਣ ਤੱਕ 31% ਲਾਇਸੈਂਸ ਧਾਰਕਾਂ ਨੇ ਆਪਣਾ ਜਿਹੜਾ ਅਸਲਾ ਹੈ ਉਹ ਜਮ੍ਹਾਂ ਕਰਾਇਆ। ਚੋਣ ਜਾਬਤੇ ਦੇ 10 ਦਿਨਾਂ ਦੇ ਵਿੱਚ ਦੋ ਜਗ੍ਹਾ ਫਾਇਰਿੰਗ ਦੇ ਮਾਮਲੇ ਸਾਹਮਣੇ ਆਏ ਨੇ। ਅੰਮ੍ਰਿਤਸਰ ਦੇ ਵਿੱਚ 39,787 ਲਾਇਸੈਂਸਾ ਅਸਲਾ ਧਾਰਕਾਂ ਦੇ ਕੋਲ 12,643 ਹਥਿਆਰ ਜਿਹੜੇ ਜਮ੍ਹਾਂ ਕਰਾਏ ਗਏ ਨੇ। ਇਸੇ ਤਰ੍ਹਾਂ ਹੀ ਡੀਐਸਪੀ ਲਾਅ ਐਂਡ ਆਰਡਰ ਨੇ ਆਖਿਆ ਕਿ ਲਾਇਸੈਂਸ ਰੱਦ ਕਰਕੇ ਅਗਲੀ ਕਾਰਵਾਈ ਕਰਾਂਗੇ। ਚੋਣ ਜਾਬਤਾ 16 ਮਾਰਚ ਤੋਂ ਲਾਗੂ ਹੋਇਆ ਸੀ ਤੇ 17 ਮਾਰਚ ਨੂੰ ਦੋ ਜਗ੍ਹਾ ਗੋਲੀ ਚੱਲੀ। ਪਹਿਲੀ ਘਟਨਾ ਦੇ ਵਿੱਚ ਥਾਣਾ ਕੰਬੋਹ ਦੇ ਪਿੰਡ ਬੱਲ ਕਲਾਂ ਦੇ ਵਿੱਚ ਐਨਆਰਆਈ ਮਨਜੀਤ ਸਿੰਘ ਦੇ ਲਾਇਸੈਂਸੀ ਪਿਸਤੌਲ ਤੋਂ ਗੋਲੀ ਮਾਰੀ ਗਈ। ਦੂਜੇ ਦੇ ਵਿੱਚ ਥਾਣਾ ਮੱਤੇਵਾਲ ਤੋਂ ਇਲਾਕਾ ਬੋਪਾਰਾਏ ਨਹਿਰ ਦੇ ਕੋਲ ਬਲਵਿੰਦਰ ਨੂੰ ਨੌਜਵਾਨਾਂ ਨੇ ਗੋਲੀ ਮਾਰੀ ਸੀ। ਸੋ ਹੰਸਰਾਜ ਐਸਪੀ ਹੈੱਡਕੁਆਟਰ ਦਿਹਾਤੀ ਦਾ ਕਹਿਣਾ ਕਿ ਜਿਹੜੇ ਲਾਇਸੈਂਸ ਧਾਰਕ ਹਥਿਆਰ ਥਾਣੇ ਵਿੱਚ ਜਮ੍ਹਾਂ ਨਹੀਂ ਕਰਵਾ ਰਹੇ, ਉਹਨਾਂ ਨੂੰ ਨੋਟਿਸ ਭੇਜ ਕੇ ਬੁਲਾਇਆ ਜਾ ਰਿਹਾ ਹੈ। ਸੋ ਇਸ ਕਰਕੇ ਨਹੀਂ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈ ਆਉਂਦੇ ਦਿਨਾਂ ਦੇ ਵਿੱਚ ਕਾਰਵਾਈ ਹੋਏਗੀ। ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਊਥ ਹਲਕਾ ਅੰਮ੍ਰਿਤਸਰ ਦੇ ਵਿੱਚ ਨਾਰਥ ਸੈਂਟਰਲ, ਵੈਸਟ, ਰਾਜਾਸਾਂਸੀ ਤੇ ਬਾਬਾ ਬਕਾਲਾ ਤੋਂ ਤਿੰਨ ਤਿੰਨ ਸ਼ਿਕਾਇਤਾਂ ਮਿਲੀਆਂ। ਸੀ ਵਿਜ਼ਲ ਤੇ 10 ਦਿਨਾਂ ਦੇ ਵਿੱਚ 23 ਸ਼ਿਕਾਇਤਾਂ, ਸਭ ਤੋਂ ਜ਼ਿਆਦਾ ਬੈਨਰ ਪੋਸਟਰਾਂ ਦੀਆਂ। 100 ਮਿੰਟ ਵਿੱਚ ਪੋਸਟਰ ਹਟਾ ਚੁੱਕੀਆਂ ਟੀਮਾਂ। ਡਿਸਟ੍ਰਿਕਟ ਕੰਪਲੇਂਟ ਸੈੱਲ ਦੇ ਵਿੱਚ 15 ਲੋਕ ਤਾਇਨਾਤ ਹੈ ਤੇ ਹਰ ਹਲਕੇ ਵਿੱਚ 9-9 ਫਲਾਈਂਗ ਸਕੁਐਡ ਜਿਹੜੇ ਨੇ ਉਹ ਕੰਮ ਕਰ ਰਹੇ ਹੈ। ਬਿਨਾਂ ਮਨਜ਼ੂਰੀ ਦੇ ਘਰਾਂ ਤੋਂ ਲਾਏ ਜਾ ਰਹੇ poster, banner, voter helpline, C vigil ਤੇ ਸਕਸ਼ਮ ਐਪ ਇਹਦੇ ਲਈ ਮਦਦਗਾਰ ਸਾਬਤ ਹੋ ਰਹੀ ਹੈ। ਸੋ ਸ਼ਿਕਾਇਤਾਂ ਨੂੰ ਰਿਸੀਵ ਕਰਨ ਦੇ ਲਈ ਡਿਸਟ੍ਰਿਕਟ ਕੰਪਲੇਂਟ ਸੈੱਲ ਬਣਾਇਆ ਗਿਆ ਹੈ। 15 ਲੋਕ ਤਾਇਨਾਤ ਕੀਤੇ ਹੈ ਜੋ 6 ਵਜੇ ਤੋਂ 2 ਵਜੇ, 2 ਵਜੇ ਤੋਂ 10 ਵਜੇ ਤੇ 10 ਵਜੇ ਤੋਂ 6 ਵਜੇ ਤੱਕ ਤਿੰਨ ਸ਼ਿਫਟਾਂ ਦੇ ਵਿੱਚ ਡਿਊਟੀ ਦੇ ਰਹੇ ਨੇ। ਹਰੇਕ ਹਲਕੇ ਦੇ ਵਿੱਚ 9-9 ਫਲਾਈਂਗ ਸਕੁਐਡ ਟੀਮ ਹੈ, ਐਫਐਸਟੀ ਜਿਹਨੂੰ ਬੋਲਿਆ ਜਾ ਰਿਹਾ ਹੈ, ਔਰ ਡੀਸੀਸੀ ਤੇ ਐਫਐਸਟੀ ਦੇ ਨਾਲ ਅਸਿਸਟੈਂਟ ਰਿਟਰਨਿੰਗ ਅਫਸਰ 24 ਘੰਟੇ ਡਿਊਟੀ ਦੇ ਰਹੇ ਨੇ। ਸੋ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਘਣਸ਼ਾਮ ਥੋਰੀ ਅੰਮ੍ਰਿਤਸਰ ਦੇ ਹੁਕਮਾਂ ਦੇ ਉੱਤੇ ਵੋਟਰਾਂ ਦੀ ਸ਼ਮੂਲੀਅਤ ਵਧਾਉਣ ਲਈ ਸਵੀਪ ਗਤੀਵਿਧੀਆਂ ਵਧਾਈਆਂ ਗਈਆਂ। ਇਸੇ ਲੜੀ ਦੇ ਵਿੱਚ ਜ਼ਿਲ੍ਹੇ ਦੇ ਵੱਖ-ਵੱਖ ਵਿੱਦਿਅਕ ਸੰਸਥਾਵਾਂ ਦੇ ਜਿਹੜੇ ਸੈਂਕੜੇ ਵਿਦਿਆਰਥੀ ਹੈ, ਉਹਨਾਂ ਨੇ ਟੀਚਰਾਂ ਨੇ ਆਪਣੇ ਮੋਬਾਈਲ ਦੇ ਉੱਤੇ ਲੋਕ ਸਭਾ ਚੋਣਾਂ ਸੰਬੰਧੀ voter helpline app, cVIGIL app ਤੇ KYC app, Saksham app download ਦੀ ਜਿਹੜੀ ਹੈ ਚੋਣ ਕਮਿਸ਼ਨ ਵੱਲੋਂ ਵੋਟਰਾਂ ਦੀ ਸੁਵਿਧਾ ਲਈ ਇਹ ਐਪ ਹੈ ਜਿਹੜੀ ਇਹ ਤਿਆਰ ਕੀਤੀ ਹੋਈ ਹੈ। ਸੋ ਇਹ ਤਾਂ ਹੈ ਕਿ ਜੋ ਸਰਕਾਰ ਵੱਲੋਂ ਕੀਤਾ ਜਾ ਰਿਹਾ ਕੰਮ। ਦੂਜੇ ਪਾਸੇ ਇਹ ਚੋਣਾਂ ਦੀ ਜੰਗ ਦੇ ਵਿੱਚ ਕਾਂਗਰਸ ਤੋਂ ਗੁਰਜੀਤ ਔਜਲਾ ਤੇ ਓਪੀ ਸੋਨੀ ਟਿਕਟਾਂ ਨੂੰ ਲੈ ਕੇ ਲੱਗੇ ਹੋਏ ਨੇ। ਚੋਣਾਂ ਦੌਰਾਨ ਟਿਕਟਾਂ ਨੂੰ ਲੈ ਕੇ ਅਕਸਰ ਪਾਰਟੀ ਵਿਚਕਾਰ ਰੌਲਾ ਰੱਪਾ ਵੀ ਰਹਿੰਦਾ, ਉਮੀਦਵਾਰਾਂ ਲਈ ਆਪਣਿਆਂ ਦੀ ਨਾਰਾਜ਼ਗੀ ਚੁਣੌਤੀ ਬਣ ਜਾਂਦੀ ਹੈ। ਔਰ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਵੱਡੀਆਂ ਪ੍ਰਮੁੱਖ ਪਾਰਟੀਆਂ ਕਾਂਗਰਸ, ਭਾਜਪਾ, ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ, ਇਹ ਸਾਰਿਆਂ ਦੇ ਤੇਵਰ ਨਜ਼ਰ ਆ ਰਹੇ ਨੇ। ਕਾਂਗਰਸ ਦੀ ਗੱਲ ਕਰੋ ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਪਿਛਲੇ ਦਿਨੀ ਵਰਤਮਾਨ ਮੈਂਬਰ ਪਾਰਲੀਮੈਂਟ ਜਿਹੜੇ ਨੇ ਗੁਰਜੀਤ ਸਿੰਘ ਔਜਲਾ, ਸਾਬਕਾ ਡਿਪਟੀ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਇਹ ਜ਼ੋਰ ਅਜਮਾਈ ਕਰ ਰਹੇ ਨੇ। ਔਰ ਔਜਲਾ ਇੱਕ ਜਿਮਨੀ ਚੋਣ ਤੇ ਇੱਕ ਆਮ ਚੋਣ ਜਿੱਤ ਚੁੱਕੇ ਹੈ। ਅਜਿਹੇ ਵਿੱਚ ਉਹਨਾਂ ਦੀ ਦਾਅਵੇਦਾਰੀ ਬੜੀ ਸਖਤ ਹੈ। ਦੂਜੇ ਪਾਸੇ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੇ ਚੱਲਦਿਆਂ ਸੋਨੀ ਸਮਰਥਕ ਉਹਨਾਂ ਨੂੰ ਸਹੀ ਉਮੀਦਵਾਰ ਕਰਾਰ ਦੇ ਰਹੇ ਨੇ। ਔਰ ਇਸ ਮਾਮਲੇ ਦੇ ਵਿੱਚ ਪਿਛਲੇ ਦਿਨੀ ਪਾਰਟੀ ਹੈੱਡਕੁਆਟਰ ਦੇ ਵਿੱਚ ਦੋਨਾਂ ਗਰੁੱਪਾਂ ਦੇ ਵੱਲੋਂ ਆਪਸ ਦੇ ਵਿੱਚ ਜਿਹੜਾ ਤੂੰ ਤੂੰ ਮੈਂ ਮੈਂ ਵੀ ਹੋਈ ਔਰ ਟਿਕਟ ਕਿਸ ਨੂੰ ਮਿਲੇ, ਲੇਕਿਨ ਦੋਨੇ ਇੱਕ ਦੂਜੇ ਲਈ ਚੈਲੰਜ ਕਰ ਰਹੇ ਨੇ। ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਟਿਕਟ ਗੁਰਜੀਤ ਸਿੰਘ ਔਜਲਾ ਨੂੰ ਮਿਲੇਗੀ ਜਾਂ ਓਮ ਪ੍ਰਕਾਸ਼ ਸੋਨੀ ਨੂੰ, ਦੋਨੇ ਵੱਡੇ ਦਾਅਵੇਦਾਰ ਨੇ। ਔਰ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੱਖੋ ਵੱਖਰੇ ਚੋਣ ਲੜਨ ਦਾ ਜਿਹੜਾ ਫੈਸਲਾ ਕੀਤਾ ਹੈ। ਭਾਜਪਾ ਨੇ ਆਪਣਾ ਉਮੀਦਵਾਰ ਐਲਾਨ ਕਰਨ ਤੋਂ ਬਾਅਦ ਹਾਲੇ ਸਪਸ਼ਟ ਤੌਰ ਦੇ ਉੱਤੇ ਸੰਕੇਤ ਦਿੱਤਾ ਕਿ ਤਰਨਜੀਤ ਸਿੰਘ ਸੰਧੂ ਹੀ ਚੋਣ ਲੜਨਗੇ, ਲੇਕਿਨ ਰਜਿੰਦਰ ਮੋਹਨ ਸਿੰਘ ਛੀਨਾ ਵੀ ਚੋਣ ਮੈਦਾਨ ਦੇ ਵਿੱਚ ਨੇ। ਅਕਾਲੀ ਦਲ ਦੇ ਨਾਲ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਲੜਨ ਵਾਲੀ ਭਾਜਪਾ ਇਸ ਵਾਰ ਇਕੱਲਿਆਂ ਲੋਕ ਸਭਾ ਚੋਣਾਂ ਲੜੇਗੀ। ਭਾਜਪਾ ਵੱਲੋਂ ਸਾਬਕਾ ਰਾਜਦੂਤ ਤਰਨਜੀਤ ਸਿੰਘ ਸੰਧੂ ਚੋਣ ਮੈਦਾਨ ਵਿੱਚ ਉਤਰਨ ਦੀ ਤਿਆਰੀ ਹੈ, ਸਰਗਰਮ ਵੀ ਹੋ ਚੁੱਕੇ ਹੈ। ਔਰ ਹੋਰ ਦਾਅਵੇਦਾਰਾਂ ਦੀ ਗੱਲ ਕਰੀਏ ਤਾਂ ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ, ਰਜਿੰਦਰ ਮੋਹਨ ਸਿੰਘ ਛੀਨਾ, ਸਾਬਕਾ IAS ਅਧਿਕਾਰੀ ਡਾਕਟਰ ਜਗਮੋਹਨ ਸਿੰਘ ਰਾਜੂ, ਖੁਦ ਜ਼ਿਲ੍ਹਾ ਪ੍ਰਧਾਨ ਜਿਹੜੇ ਅੰਮ੍ਰਿਤਸਰ ਦੇ ਹਰਵਿੰਦਰ ਸਿੰਘ ਸੰਧੂ, ਉਹ ਵੀ ਇਸ ਦੌੜ ਦੇ ਵਿੱਚ ਨੇ। ਛੀਨਾ ਤੇ ਸੰਧੂ ਨੂੰ ਜਿਹੜੇ ਨੇ ਪੈਰਾਸ਼ੂਟਰ ਕਰਾਰ ਦੇ ਚੁੱਕੇ ਨੇ ਔਰ ਪਹਿਲਾਂ ਉਹਨਾਂ ਨੇ ਇਸ ਟਿਕਟ ਦੇ ਉੱਤੇ ਅਸਹਿਮਤੀ ਪ੍ਰਗਟਾਈ ਸੀ। ਬਾਕੀ ਹੁਣ ਹਾਈ ਕਮਾਂਡ ਦਾ ਫੈਸਲਾ ਹੋਣਾ ਹੈ ਕਿ ਉਹ ਕੀ ਹਾਈ ਕਮਾਂਡ ਚਾਹੁੰਦੀ ਹੈ, ਲੇਕਿਨ ਟਿਕਟ ਜਦੋਂ ਮਿਲੂਗੀ ਉਦੋਂ ਹੀ ਪਤਾ ਲੱਗੇਗਾ ਕਿ ਕੌਣ ਕਿੰਨੇ ਪਾਣੀ 'ਚ ਹੈ। ਆਮ ਆਦਮੀ ਪਾਰਟੀ ਦੀ ਗੱਲ ਕਰੋ ਤਾਂ ਉਹਨਾਂ ਨੇ ਕੁਲਦੀਪ ਸਿੰਘ ਧਾਲੀਵਾਲ ਆਪਣਾ ਉਮੀਦਵਾਰ ਉਤਾਰਿਆ ਹੈ।
NRI ਮੰਤਰੀ ਹੈ। ਇਸ ਤੋਂ ਪਹਿਲਾਂ ਕਾਂਗਰਸ ਤੋਂ ਆਏ ਸਾਬਕਾ ਮੇਅਰ ਕਰਮਜੀਤ ਸਿੰਘ ਰਿੰਟੂ ਸਭ ਤੋਂ ਪਹਿਲਾਂ ਦਾਅਵੇਦਾਰੀ ਜਤਾ ਚੁੱਕੇ ਨੇ ਔਰ ਸਭ ਤੋਂ ਪਹਿਲਾਂ ਜਦੋਂ ਅੰਮ੍ਰਿਤਸਰ ਦੇ ਮੇਅਰ ਬਣੇ ਤਾਂ ਉਹਨਾਂ ਨੇ ਆਪਣੀ ਜਿਹੜੀ ਪਾਰਟੀ ਸਵਿਚ ਕੀਤੀ, ਕਾਂਗਰਸ ਛੱਡੀ, ਆਮ ਆਦਮੀ ਪਾਰਟੀ 'ਚ ਗਏ ਤੇ ਪਹਿਲੇ ਆਮ ਆਦਮੀ ਪਾਰਟੀ ਦੇ ਮੇਅਰ ਹੋਣ ਦਾ ਜਿਹੜਾ ਮਾਣ ਹੈ ਉਹ ਕਰਮਜੀਤ ਸਿੰਘ ਰਿੰਟੂ ਨੂੰ ਜਾਂਦਾ ਹੈ। ਸਿਆਸੀ ਮਾਹਰ ਇਹ ਕਹਿੰਦੇ ਆ ਕਿ ਰਿੰਟੂ ਨੇ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੱਤਾ ਆਉਣ ਤੋਂ ਬਾਅਦ ਆਪਣੀ ਮੈਂਬਰਸ਼ਿਪ ਜਿਹੜੀ ਹੈ ਬਚਾਉਣ ਦੇ ਲਈ ਉਹ ਆਮ ਆਦਮੀ ਪਾਰਟੀ ਦੇ ਵਿੱਚ ਗਏ ਤੇ ਨਾਲ ਹੀ ਉਹਨਾਂ ਦੇ ਨਾਲ ਕਾਫੀ ਕੌਂਸਲਰ ਵੀ ਗਏ। ਲੋਕ ਸਭਾ ਦੀ ਟਿਕਟ ਉਹਨਾਂ ਨੂੰ ਮਿਲਣ ਦੀ ਸੰਭਾਵਨਾ ਸੀ, ਪਰ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਹੁਣ ਇਹ ਦੇਖਣਾ ਹੋਏਗਾ ਕਿ ਚੋਣਾਂ ਵਿੱਚ ਰਿੰਟੂ ਤੇ ਉਹਨਾਂ ਦੀ ਟੀਮ ਜਿਹੜੀ ਹੈ ਕੁਲਦੀਪ ਸਿੰਘ ਧਾਲੀਵਾਲ ਦਾ ਕਿੰਨਾ ਕੁ ਸਮਰਥਨ ਕਰਦੀ ਹੈ। ਕੁੱਲ ਮਿਲਾ ਕੇ ਨਤੀਜੇ ਤੈਅ ਕਰਨਗੇ ਆਮ ਆਦਮੀ ਪਾਰਟੀ ਦਾ ਕਲਚਰ ਕਿੱਥੇ ਲਾਗੂ ਹੋਇਆ। ਕਾਂਗਰਸ, ਭਾਜਪਾ ਵਰਗੀਆਂ ਖਾਸ ਪਾਰਟੀਆਂ ਜਿਹੜੀਆਂ ਨੇ 2019 ਦੀਆਂ ਲੋਕ ਸਭਾ ਚੋਣਾਂ ਵਿੱਚ ਕੁਲਦੀਪ ਧਾਲੀਵਾਲ ਜਦੋਂ ਲੋਕ ਸਭਾ ਦੀ ਚੋਣ ਲੜੇ ਸਨ ਅੰਮ੍ਰਿਤਸਰ ਤੋਂ ਤੇ 20,000 ਵੋਟਾਂ ਹਾਸਲ ਕਰਕੇ ਤੀਜੇ ਨੰਬਰ ਤੇ ਆਏ ਸੀਗੇ। ਸੋ ਹੁਣ ਉਹਨਾਂ ਦੇ ਲਈ ਇਹ ਵੀ ਥੋੜ੍ਹਾ ਔਖਾ ਹੈ, ਭਾਵੇਂ ਸਰਕਾਰ ਹੈ ਉਹਨਾਂ ਦੀ, ਲੇਕਿਨ ਮੌਜੂਦਾ ਸਮੇਂ ਜਿਹੜੀ ਚਰਚਾ ਇਹ ਚੱਲ ਰਹੀ ਹੈ ਕਿ ਇਹ ਸਾਰਾ ਕੁਝ ਕਿਸ ਤਰ੍ਹਾਂ ਸਿਰੇ ਚੜ੍ਹੇਗਾ। ਸੋ ਇਹਦੇ ਨਾਲ ਹੀ ਸੈਂਟਰਲ ਹਲਕੇ ਤੋਂ ਵਿਧਾਇਕ ਨੇ ਅਜੇ ਗੁਪਤਾ, ਉਹਨਾਂ ਨੇ ਰੈਲੀਆਂ ਕਰਾਈਆਂ ਲੋਕ ਸਭਾ ਉਮੀਦਵਾਰ ਧਾਲੀਵਾਲ ਦੇ ਹੱਕ ਦੇ ਵਿੱਚ ਤੇ ਉਧਰ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਜਿਹੜੇ ਅਕਾਲੀ ਦਲ ਦੇ ਨਾਲ ਗੱਠਜੋੜ ਦੀ ਸੰਭਾਵਨਾਵਾਂ ਨੂੰ ਖਤਮ ਕਰਨ ਦੀ ਗੱਲ ਕਹਿੰਦੇ ਆ ਤੇ ਦੋਨਾਂ ਪਾਰਟੀਆਂ ਦੇ ਨੇਤਾ ਇੱਕ ਦੂਜੇ ਦੇ ਉੱਤੇ ਵਾਰ ਵੀ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸਾਊਥ ਹਲਕੇ ਤੋਂ ਇੰਚਾਰਜ ਤਲਬੀਰ ਸਿੰਘ ਗਿੱਲ ਕਹਿੰਦੇ ਆ ਕਿ ਭਾਜਪਾ ਨੂੰ ਗਲਤਫਹਿਮੀ ਹੈ ਕਿ ਇੱਕ ਵਿਸ਼ੇਸ਼ ਭਾਈਚਾਰੇ ਦੀ ਵੋਟ ਉਹਨਾਂ ਨੂੰ ਮਿਲੇਗੀ। ਉਹਨਾਂ ਨੇ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਹਰ ਵਿਅਕਤੀ ਦਾ ਸਨਮਾਨ ਕਰਦੇ ਹੈ, ਹਰ ਧਰਮ ਦਾ ਸਨਮਾਨ ਕਰਦੇ ਹੈ, ਇਸ ਲਈ ਉਹਨਾਂ ਦੀ ਪਾਰਟੀ ਹਰ ਕਿਸੇ ਦਾ ਸਮਰਥਨ ਹਾਸਲ ਕਰੇਗੀ। ਤੇ ਸ਼੍ਰੋਮਣੀ ਅਕਾਲੀ ਦਲ ਨੇ ਬੰਦੀ ਸਿੰਘਾਂ ਦੀ ਰਿਹਾਈ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਭਾਜਪਾ ਤੇ ਕੇਂਦਰ ਸਰਕਾਰ ਦੇ ਦਖਲ ਨੂੰ ਖਤਮ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਹਿਤ ਲਿਆਉਣ ਦੀ ਮੰਗ ਰੱਖੀ ਸੀ, ਲੇਕਿਨ ਭਾਜਪਾ ਉਹਨਾਂ ਨੇ ਆਖਿਆ ਵੀ ਕਦੇ ਵੀ ਸਿੱਖਾਂ ਦੇ ਹਿੱਤਾਂ ਨੂੰ ਨਹੀਂ ਚਾਹੁੰਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਬੰਦੀ ਸਿੰਘਾਂ ਦੀ ਰਿਹਾਈ ਦੇ ਬਿਨਾਂ ਗੱਠਜੋੜ ਕਰਨਾ ਮਨਜ਼ੂਰ ਨਹੀਂ। ਇਹਦੇ ਨਾਲ ਹੀ ਜਿਹੜੇ ਅਨਿਲ ਜੋਸ਼ੀ ਨੇ ਉਹ ਅਕਾਲੀ ਦਲ ਦੇ ਉਮੀਦਵਾਰ ਹੋਣਗੇ, ਭਾਵੇਂ ਐਲਾਨ ਨਹੀਂ ਕੀਤਾ, ਲੇਕਿਨ ਉਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਕੱਢੀ ਤਾਂ ਸਾਰੇ ਹਲਕੇ ਦੇ ਵਿੱਚ ਅਨਿਲ ਜੋਸ਼ੀ ਉਹਨਾਂ ਦੇ ਨਾਲ ਰਹੇ। ਸੋ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਪ੍ਰਧਾਨ ਤੇ ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਉਹ ਵੀ ਲੱਗੇ ਹੈ। ਉਹ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਰਾਜਕਾਲ ਦੌਰਾਨ ਜਿਹੜੀਆਂ ਭਿਆਨਕ ਗਲਤੀਆਂ ਕੀਤੀਆਂ ਉਹਨਾਂ ਦਾ ਖਮਿਆਜਾ ਭਾਜਪਾ ਨੂੰ ਭੁਗਤਣਾ ਪਿਆ ਸੀ ਤੇ ਭਾਜਪਾ ਦੀ ਟੌਪ ਲੀਡਰਸ਼ਿਪ ਨੇ ਗੱਠਜੋੜ ਕਰਨ ਤੋਂ ਇਨਕਾਰ ਕਰਕੇ ਲੋਕਾਂ ਦੀਆਂ ਭਾਵਨਾਵਾਂ ਦਾ ਸਨਮਾਨ ਕੀਤਾ ਤੇ ਭਾਜਪਾ ਦਾ ਵਰਕਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਚਾਹੁੰਦਾ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਤੋੜਨ ਤੋਂ ਬਾਅਦ ਭਾਜਪਾ ਦੇ ਵਰਕਰਾਂ ਨੇ ਜੀ ਤੋੜ ਮਿਹਨਤ ਕਰਕੇ ਪਾਰਟੀ ਨੂੰ ਮਜ਼ਬੂਤ ਕੀਤਾ, ਇਸ ਲਈ ਲੋਕ ਭਾਜਪਾ ਦੀਆਂ ਨੀਤੀਆਂ ਦਾ ਸਮਰਥਨ ਕਰ ਰਹੇ ਤੇ ਇਸ ਲਈ ਪੰਜਾਬ ਦੇ ਵਿੱਚ ਇਸ ਵਾਰ ਭਾਜਪਾ ਨੂੰ ਰਿਕਾਰਡ ਤੋੜ ਜਿਹੜੀਆਂ ਵੋਟਾਂ ਮਿਲਣਗੀਆਂ। ਸੋ ਪੂਰੇ ਦੇਸ਼ ਦੇ ਵਿੱਚ ਉਹਨਾਂ ਨੇ ਆਖਿਆ ਕਿ ਪੰਜਾਬ ਵਿਕਾਸ ਦੀ ਨਵੀਂ ਇਬਾਰਤ ਲਿਖੇਗਾ ਤੇ ਨਾਲ ਉਹਨਾਂ ਨੇ ਆਖਿਆ ਕਿ ਲੋਕ ਭਾਜਪਾ ਦੀਆਂ ਨੀਤੀਆਂ ਤੋਂ ਖੁਸ਼ ਨੇ। ਉਧਰ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਲੋਕ ਸਭਾ ਸੀਟ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ, ਉਹ ਭਾਜਪਾ ਤੇ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਤੇ ਤਿੱਖਾ ਹਮਲਾ ਕਰਦੇ ਆ। ਉਹ ਕਹਿੰਦੇ ਆ ਕਿ ਤਿੰਨ ਪਾਰਟੀਆਂ ਜਿਹੜੀਆਂ ਨੇ, ਭਾਜਪਾ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਇਹਨਾਂ ਦਾ ਵਜੂਦ ਪੰਜਾਬ ਵਿੱਚੋਂ ਖਤਮ ਹੋ ਗਿਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2 ਸਾਲਾਂ ਦੇ ਵਿੱਚ ਬੇਮਿਸਾਲ ਕੰਮ ਕੀਤੇ ਹੈ ਜੋ ਪਾਰਟੀਆਂ 70 ਸਾਲਾਂ 'ਚ ਨਹੀਂ ਕਰ ਸਕੀਆਂ। ਇਸੇ ਤਰ੍ਹਾਂ ਹੀ ਹਲਕਾ ਵੈਸਟ ਤੋਂ ਵਿਧਾਇਕ ਜਸਬੀਰ ਸਿੰਘ ਸੰਧੂ, ਉਹ ਕਹਿੰਦੇ ਆ ਕਿ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਗੱਠਜੋੜ ਦੀਆਂ ਸੰਭਾਵਨਾਵਾਂ ਖਤਮ ਹੋ ਗਈਆਂ, ਦੋਨੇ ਪਾਰਟੀਆਂ ਇੱਕੋ ਵਰਗੀਆਂ ਤੇ ਪੰਜਾਬ ਦੇ ਲੋਕ ਨਾ ਭਾਜਪਾ ਨੂੰ ਤੇ ਨਾ ਅਕਾਲੀ ਦਲ ਨੂੰ ਮੂੰਹ ਲਾਉਣਗੇ। 2 ਦਿਨ ਪਹਿਲਾਂ ਸੂਬਾ ਕਾਂਗਰਸ ਪ੍ਰਧਾਨ ਜਾਖੜ ਨੇ ਕਹਿ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਲੇਕਿਨ ਅੱਜ ਉਹ ਕਹਿੰਦੇ ਆ ਕਿ ਅਸੀਂ ਜਨਤਕ ਤੌਰ ਦੇ ਉੱਤੇ ਇਕੱਲਿਆਂ ਹੀ ਚੋਣਾਂ ਲੜਾਂਗੇ। ਇਸੇ ਤਰ੍ਹਾਂ ਹੀ ਤਰਨਜੀਤ ਸਿੰਘ ਸੰਧੂ, ਜਿਹੜੇ ਸਾਬਕਾ ਐਂਬੈਸਡਰ ਨੇ ਔਰ ਉਹਨਾਂ ਦੇ ਦਾਦਾ ਜੀ ਤੇਜਾ ਸਿੰਘ ਸਮੁੰਦਰੀ ਬੜਾ ਵੱਡਾ ਨਾਮ ਹੈ ਔਰ ਉਹਨਾਂ ਨੂੰ ਸਿੱਖਾਂ ਦੀਆਂ ਵੋਟਾਂ ਮਿਲਣ ਦੀ ਵੀ ਸੰਭਾਵਨਾ ਦੇ ਮੱਦੇਨਜ਼ਰ ਉਹ ਵੱਡੇ ਘਰ ਜਿਹੜੇ ਨੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਨਾਲ ਉਹਨਾਂ ਦਾ ਰਾਬਤਾ ਹੈ। ਸੋ ਕੁਲਦੀਪ ਸਿੰਘ ਧਾਲੀਵਾਲ ਚੋਣ ਮੈਦਾਨ ਦੇ ਵਿੱਚ ਨੇ ਆਮ ਆਦਮੀ ਪਾਰਟੀ ਵੱਲੋਂ। ਕਾਂਗਰਸ ਵੱਲੋਂ ਗੁਰਜੀਤ ਸਿੰਘ ਔਜਲਾ ਤੇ ਓਮ ਪ੍ਰਕਾਸ਼ ਸੋਨੀ, ਦੋਨਾਂ ਵੱਲੋਂ ਟਿਕਟਾਂ ਦੀ ਜਿਹੜੀ ਜ਼ੋਰ ਅਜਮਾਈ ਕੀਤੀ ਜਾ ਰਹੀ ਹੈ। ਬੀਜੇਪੀ ਦੇ ਵਿੱਚ ਸ਼ਵੇਤ ਮਲਿਕ, ਰਜਿੰਦਰ ਮੋਹਨ ਸਿੰਘ ਛੀਨਾ, ਜਗਮੋਹਨ ਸਿੰਘ ਰਾਜੂ, ਤਰਨਜੀਤ ਸਿੰਘ ਸੰਧੂ ਔਰ ਹਰਵਿੰਦਰ ਸਿੰਘ ਜਿਹੜੇ ਬੀਜੇਪੀ ਦੇ ਪ੍ਰਧਾਨ ਹੈ, ਉਹ ਟਿਕਟ ਲਈ ਜ਼ੋਰ ਲਾ ਰਹੇ ਨੇ। ਸੰਭਾਵਨਾ ਇਹ ਹੈ ਕਿ ਤਰਨਜੀਤ ਸਿੰਘ ਸੰਧੂ ਨੂੰ ਟਿਕਟ ਮਿਲੇਗੀ। ਇਸੇ ਤਰ੍ਹਾਂ ਅਕਾਲੀ ਦਲ ਤੋਂ ਜਿਹੜੇ ਨੇ ਅਨਿਲ ਜੋਸ਼ੀ, ਉਹਨਾਂ ਦੀ ਟਿਕਟ ਜਿਹੜੀ ਤੈਅ ਹੈ। ਹੁਣ ਚਾਰ ਕੋਨਾ ਮੁਕਾਬਲਾ ਅੰਮ੍ਰਿਤਸਰ ਦੇ ਵਿੱਚ ਹੋਏਗਾ। ਪ੍ਰਸ਼ਾਸਨ ਵੀ ਪੱਬਾਂ ਭਾਰ ਹੋਇਆ ਹੈ ਤੇ ਅਕਾਲੀ ਆਗੂ, ਕਾਂਗਰਸ ਆਗੂ, ਬੀਜੇਪੀ ਆਗੂ ਤੇ ਆਮ ਆਦਮੀ ਪਾਰਟੀ ਦੇ ਆਗੂ, ਇਹ ਸਾਰੇ ਆਪੋ ਆਪਣੀ ਜ਼ੋਰ ਅਜਮਾਈ ਦੇ ਵਿੱਚ ਲੱਗੇ ਹੋਏ ਨੇ। ਆਮ ਆਦਮੀ ਪਾਰਟੀ ਨੇ 8 ਉਮੀਦਵਾਰਾਂ ਦੀਆਂ ਸੀਟਾਂ ਜਿਹੜੀਆਂ ਨੇ ਉਹ ਤੈਅ ਕਰ ਦਿੱਤੀਆਂ। ਜਲੰਧਰ ਤੋਂ ਸੁਸ਼ੀਲ ਰਿੰਕੂ, ਫਰੀਦਕੋਟ ਤੋਂ ਕਰਮਜੀਤ ਅਨਮੋਲ, ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ, ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ, ਸੰਗਰੂਰ ਤੋਂ ਮੀਤ ਹੇਅਰ, ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ। ਸੋ ਇਹ ਸਾਰੀਆਂ ਸੀਟਾਂ ਦੇ ਉੱਤੇ ਹੁਣ ਲਗਾਤਾਰ ਚੋਣ ਮੁਹਿੰਮ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੋਣ ਮੁਹਿੰਮ ਕਿੰਨੀ ਕੁ ਜਿਹੜਾ ਹੈ ਗਰਮੀ ਫੜਦੀ ਹੈ। ਲੰਬਾ ਹੋ ਗਿਆ ਸਮਾਂ, ਚੋਣਾਂ ਲੰਬੀਆਂ ਹੋ ਗਈਆਂ, 1 ਜੂਨ ਨੂੰ ਵੋਟਾਂ ਪੈਣੀਆਂ, ਸੋ 45 ਦਿਨਾਂ ਤੋਂ ਵੱਧ ਦਾ ਸਮਾਂ ਮਿਲ ਗਿਆ ਵੋਟਰਾਂ ਨੂੰ। ਮੌਸਮ ਵੀ ਗਰਮੀ ਵਾਲਾ ਸ਼ੁਰੂ ਹੋ ਗਿਆ। ਸੋ ਦੇਖਣਾ ਹੋਏਗਾ ਕਿ ਇਹ ਚਾਰ ਕੋਨਾ ਮੁਕਾਬਲਾ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਰੰਗ ਫੜਦਾ ਹੈ। ਇਹ ਅੰਮ੍ਰਿਤਸਰ ਲੋਕ ਸਭਾ ਹਲਕੇ ਦੀ ਅੱਜ ਅਸੀਂ ਗੱਲ ਕੀਤੀ ਹੈ।